ਬੋਲੋ ਬੋਲੋ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਆਪ ਜੀ ਵੇਖ ਰਹੇ ਹੋ ਹੋਂਦ, ਮੈਂ ਹਾਂ ਹਰਵਿੰਦਰ ਸਿੰਘ, ਆਪ ਜੀ ਸਾਰਿਆਂ ਦਾ ਜੀ ਆਇਆਂ ਨੂੰ ਕਰਦਾ ਹਾਂ। ਇਸ ਵੇਲੇ ਤੁਸੀਂ ਲਾਈਵ ਤਸਵੀਰਾਂ ਲਖਨਪੁਰ ਕੋਰੀਡੋਰ ਤੋਂ ਦੇਖ ਰਹੇ ਹੋ, ਜਿੱਥੇ ਕਿ ਗਿਆਨੀ ਰਘਬੀਰ ਸਿੰਘ ਜੀ, ਜਿਹੜੇ ਕਿ ਇਸ ਵੇਲੇ ਮੌਜੂਦਾ ਜਥੇਦਾਰ ਹਨ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ, ਉਹ ਲਖਨਪੁਰ ਤੋਂ ਹੁੰਦੇ ਹੋਏ ਉਹਨਾਂ ਨੇ ਜੰਮੂ ਵੱਲ ਨੂੰ ਜਾਣਾ ਹੈ ਤੇ ਆਪਾਂ ਇਸ ਵੇਲੇ ਕੋਰੀਡੋਰ ਤੇ ਖੜੇ ਆ ਉਹਨਾਂ ਨੂੰ ਰਿਸੀਵਿੰਗ ਦੇ ਲਈ। ਆਪ ਜੀ ਵੇਖ ਸਕਦੇ ਹੋ ਕਿ ਜੰਮੂ ਦੀ ਤਮਾਮ ਜਿੰਨੀ ਵੀ ਸੰਗਤ ਹੈ ਅਤੇ ਆਗੂ ਹੈਗੇ ਨੇ, ਉਹ ਇੱਥੇ ਪੁੱਜੇ ਹਨ ਸਪੈਸ਼ਲ ਤੌਰ ਤੇ, ਤੇ ਨਾਲ ਹੀ ਜਿਹੜੇ ਸਰਮੌਰ ਸੰਸਥਾ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਮੈਂਬਰ ਵੀ ਸੀਗੇ, ਉਹ ਵੀ ਇੱਥੇ ਪੁੱਜੇ ਨੇ। ਉਹ ਪਹਿਲੇ ਗੱਲਬਾਤ ਕਰਦੇ ਹਾਂ।
ਕਿ ਜਿਸ ਦਿਨ ਮੀਰੀ ਪੀਰੀ ਦੇ ਪਾਤਸ਼ਾਹ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸਥਾਨ ਤੋਂ, ਸਿੱਖ ਪੰਥ ਦਾ ਸਰਵੋੱਚ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਅਤੇ ਹੈੱਡ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ, ਜੋ ਇਹਨਾਂ ਸੇਵਾਵਾਂ ਨੂੰ ਪ੍ਰਾਪਤ ਕਰਨ ਤੋਂ ਬਾਅਦ ਪਹਿਲੀ ਵਾਰ ਜੰਮੂ ਕਸ਼ਮੀਰ ਦੀ ਧਰਤੀ ਤੇ ਪਹੁੰਚ ਰਹੇ ਹਨ। ਬਹੁਤ ਸੰਗਤਾਂ ਵਿੱਚ ਉਤਸ਼ਾਹ ਹੈ, ਪਿਆਰ ਹੈ ਔਰ ਚਾਅ ਹੈ ਕਿ ਸਿੰਘ ਸਾਹਿਬ ਨੂੰ ਜੀ ਆਇਆਂ ਕਹਿਣਾ ਹੈ। ਠੰਡ ਵੀ ਅੱਤ ਦੀ ਹੈ, ਸਾਰੇ ਹੀ ਜਾਣਦੇ ਹੋ ਜੰਮੂ ਕਸ਼ਮੀਰ ਦੀਆਂ ਸੰਗਤਾਂ, ਪਰ ਸਿੰਘ ਸਾਹਿਬ ਦੇ ਚਾਅ ਵਿੱਚ ਅੱਜ ਸਵੇਰੇ ਅੰਮ੍ਰਿਤ ਵੇਲੇ ਤੋਂ ਤਕਰੀਬਨ ਸਾਢੇ ਪੰਜ ਪੌਣੇ ਛੇ ਵਜੇ ਜੰਮੂ ਤੋਂ ਰਵਾਨਗੀ ਕੀਤੀ ਸੀ। ਸੋ ਅਸੀਂ ਜੰਮੂ ਲਖਨਪੁਰ ਬਾਰਡਰ ਤੇ ਸਾਰੇ ਇੱਥੇ ਨੌਜਵਾਨ ਵੀਰ, ਪੰਥ ਦਰਦੀ, ਜੋ ਵੀ ਸਿੰਘ ਸਾਹਿਬ ਨਾਲ ਪਿਆਰ ਕਰਨ ਵਾਲੇ ਅਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਨਾਲ ਪਿਆਰ ਕਰਨ ਵਾਲੇ ਵਿਸ਼ੇਸ਼ ਕਰਕੇ ਪਹੁੰਚੇ ਹਨ। ਨਾਲ ਹੀ ਅੱਜ ਦਾ ਜੋ ਵਿਸ਼ੇਸ਼ ਦੀਵਾਨ ਹੈ, ਉਹ ਦਾਸ ਦੇ ਪਰਿਵਾਰ ਵੱਲੋਂ ਜੋ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ ਗਏ ਸਨ ਪਰਿਵਾਰ ਦੀ ਸੁੱਖ ਸ਼ਾਂਤੀ ਅਤੇ ਚੜ੍ਹਦੀ ਕਲਾ ਲਈ, ਕਿਉਂਕਿ ਉਸ ਵਿੱਚ ਵਿਸ਼ੇਸ਼ ਕਰਕੇ ਪਰਿਵਾਰ ਦੇ ਨਿੱਜੀ ਸੱਦੇ ਪੱਤਰ ਤੇ ਜੋ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਸ਼ੇਸ਼ ਕਰਕੇ ਪਹੁੰਚੇ ਹਨ। ਅਸੀਂ ਸਾਡੇ ਪਾਸ ਸਰਦਾਰ ਨਰਿੰਦਰ ਸਿੰਘ ਜੀ ਬਾੜਾ ਸਾਹਿਬ, ਜੋ ਕਿ ਵੈਸੇ ਹੀ ਸਾਡੇ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਹਨ, ਵਿਸ਼ੇਸ਼ ਕਰਕੇ ਦੀਨਾਨਗਰ ਤੋਂ ਪਹੁੰਚੇ ਹਨ ਸਾਡੇ ਪਾਸ ਸਿੰਘ ਸਾਹਿਬ ਨੂੰ ਜੀ ਆਇਆਂ ਕਹਿਣ ਲਈ, ਅਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਚੀਫ ਸੈਕਟਰੀ, ਮੁੱਖ ਸਕੱਤਰ ਸਰਦਾਰ ਜਸਵਿੰਦਰ ਸਿੰਘ ਜੀ ਦੀਨਪੁਰ ਸਾਹਿਬ ਵਿਸ਼ੇਸ਼ ਕਰਕੇ ਪਹੁੰਚੇ ਹਨ। ਦੀਨਪੁਰ ਸੈਕਟਰੀ ਸਾਹਿਬ ਨੂੰ ਬੇਨਤੀ ਹੈ ਜੀ, ਥੋੜਾ ਅੱਗੇ ਆਓ ਜੀ। ਇੱਕ ਜੈਕਾਰੇ ਰਾਹੀਂ, ਅਤੇ ਨਾਲ ਇਹਨਾਂ ਦੇ ਜਸਵਿੰਦਰ ਸਿੰਘ ਜੀ ਦੀਪ ਭਾਜੀ, ਉਹ ਵੀ ਪਹੁੰਚੇ ਹਨ। ਅਸੀਂ ਇੱਕ ਜੈਕਾਰੇ ਰਾਹੀਂ ਪਹਿਲੇ ਇਹਨਾਂ ਨੂੰ ਜੀ ਆਇਆਂ ਕਹਿੰਦੇ ਆ ਜੋ ਪਤਵੰਤੇ ਸਾਡੇ ਪਾਸ ਪਹੁੰਚੇ ਹਨ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੀਫ ਸੈਕਟਰੀ ਸਰਦਾਰ ਜਸਵਿੰਦਰ ਸਿੰਘ ਜੀ ਦੀਨਪੁਰ ਔਰ ਸਾਬਕਾ ਮੈਨੇਜਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਰਹਿ ਚੁੱਕੇ ਹਨ। ਉਹਨਾਂ ਨੂੰ ਜੈਕਾਰੇ ਰਾਹੀਂ ਸਾਰਿਆਂ ਨੇ ਜੀ ਆਇਆਂ ਕਹਿਣਾ ਜੀ। ਬੋਲੇ ਸੋ ਨਿਹਾਲ। ਸੋ ਅਸੀਂ ਬਹੁਤ ਬਹੁਤ ਜੀ ਆਇਆਂ ਕਹਿੰਦੇ ਹਾਂ।
ਪੰਜ ਸੱਤ ਮਿੰਟਾਂ ਦੇ ਅੰਦਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਜੰਮੂ ਕਸ਼ਮੀਰ ਦੀ ਧਰਤੀ ਤੇ ਪਹਿਲੀ ਵਾਰ ਪਹੁੰਚ ਰਹੇ ਹਨ। ਨਾਲ ਉਹਨਾਂ ਦੇ ਜੋ ਚੀਫ ਸੈਕਟਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੁੱਖ ਸਕੱਤਰ ਸਰਦਾਰ ਪ੍ਰਤਾਪ ਸਿੰਘ ਜੀ, ਉਹ ਵੀ ਪਹੁੰਚ ਰਹੇ ਹਨ। ਧਰਮ ਪ੍ਰਚਾਰ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸਕੱਤਰ, ਚੀਫ ਸੈਕਟਰੀ ਜੋ ਸਰਦਾਰ ਬਲਵਿੰਦਰ ਸਿੰਘ ਜੀ ਕਾਹਲਵਾਂ ਸਾਹਿਬ ਵਿਸ਼ੇਸ਼ ਕਰਕੇ ਪਹੁੰਚ ਰਹੇ ਹਨ। ਹੋਰ ਵੀ ਉਹਨਾਂ ਦੇ ਨਾਲ ਜਿਹੜੇ ਪਤਵੰਤੇ ਪਹੁੰਚ ਰਹੇ ਹਨ। ਪੰਜ ਸੱਤ ਮਿੰਟਾਂ ਦੇ ਅੰਦਰ ਜੰਮੂ ਕਸ਼ਮੀਰ ਦੀ ਧਰਤੀ ਤੇ ਅਸੀਂ ਸਾਰੇ ਜੀ ਉਹਨਾਂ ਨੂੰ ਜੀ ਆਇਆਂ ਕਹਿਣ ਲਈ ਪਹੁੰਚੇ ਹਾਂ, ਕਿਉਂਕਿ ਹੋਰ ਜਿਹੜੇ ਸਾਡੀਆਂ ਨਾਲ ਸੰਗਤਾਂ ਹਨ, ਇਹ ਪਰਿਵਾਰ ਦਾ ਨਿੱਜੀ ਪ੍ਰੋਗਰਾਮ ਹੈ ਜਿਸ ਵਿੱਚ ਉਹਨਾਂ ਨੇ ਸਾਡੇ ਪਰਿਵਾਰ ਦਾ ਮਾਣ ਨਹੀਂ ਵਧਾਇਆ। ਮੈਂ ਕਹਿੰਦਾ ਜੰਮੂ ਕਸ਼ਮੀਰ ਦੀ ਸੰਗਤ ਸਾਰੀ ਭਾਈ ਜਗਤਾਰ ਸਿੰਘ ਦਾ ਪਰਿਵਾਰ ਹੈ, ਅਸੀਂ ਕੀਰਤਨੀਏ ਹਾਂ। ਸੋ ਇਹ ਜੋ ਸਾਨੂੰ ਮਾਣ ਪ੍ਰਾਪਤ ਹੋਇਆ ਹੈ ਕਿ ਸਾਡੇ ਪਰਿਵਾਰ ਦਾ ਜੋ ਸਮਾਗਮ ਸੀ, ਉਸ ਵਿੱਚ ਸਿੰਘ ਸਾਹਿਬ ਪਹਿਲੀ ਵਾਰ ਜੰਮੂ ਕਸ਼ਮੀਰ ਦੀ ਧਰਤੀ ਤੇ ਜੋ ਪਹੁੰਚ ਰਹੇ ਹਨ। ਸੋ ਅਸੀਂ ਉਹਨਾਂ ਨੂੰ ਬਹੁਤ ਬਹੁਤ ਜੀ ਆਇਆਂ ਕਹਿੰਦੇ ਹਾਂ। ਮੈਂ ਚਾਹੁੰਦਾ ਕਿ ਜੋ ਸਿੱਖ ਮਿਸ਼ਨ ਸਾਡਾ ਜੰਮੂ ਕਸ਼ਮੀਰ ਹੈ, ਜਿਸ ਦੇ ਨੁਮਾਇੰਦੇ ਸਾਡੇ ਪਾਸ ਇੰਚਾਰਜ ਭਾਈ ਸਾਹਿਬ ਭਾਈ ਹਰਪਿੰਦਰ ਸਿੰਘ ਜੀ ਵਿਸ਼ੇਸ਼ ਕਰਕੇ ਪਹੁੰਚੇ ਹਨ, ਉਹਨਾਂ ਨੂੰ ਜੀ ਆਇਆਂ ਕਹਿਣ। ਸੋ ਆਪਣੀ ਜਿਹੜੀ ਸੰਸਥਾ ਦੇ ਮੁਖੀ ਆ ਰਹੇ ਹਨ, ਉਹਨਾਂ ਪਾਸੋਂ ਵੀ ਆਪ ਜੀ ਥੋੜ੍ਹਾ ਜਿਹਾ ਵਿਚਾਰ ਸਰਵਣ ਕਰੋ ਜੀ।
ਬਿਲਕੁਲ ਜੀ, ਆਓ ਗੱਲ ਕਰਦੇ ਹਾਂ ਸਰਦਾਰ ਹਰਪਿੰਦਰ ਸਿੰਘ ਜੀ ਹੋਰਾਂ ਨਾਲ। ਉਹ ਵੀ ਪਹੁੰਚੇ ਹੋਏ ਨੇ ਇੱਥੇ ਅਹ, ਸ- ਜਥੇਦਾਰ ਸਰਦਾਰ ਰਘਬੀਰ ਸਿੰਘ ਜੀ ਹੋਰਾਂ ਦਾ ਸਵਾਗਤ ਕਰਨ ਵਾਸਤੇ। ਜੀ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੜਾ ਖੁਸ਼ੀਆਂ ਭਰਿਆ ਸਮਾਂ ਹੈ, ਵਧਾਈਆਂ ਵਾਲਾ ਸਮਾਂ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਔਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਉਹ ਇਸ ਮਹਾਨ ਸੇਵਾਵਾਂ ਤੋਂ ਬਾਅਦ ਪਹਿਲੀ ਵਾਰ ਇਸ ਜੰਮੂ ਕਸ਼ਮੀਰ ਦੀ ਧਰਤੀ ਤੇ ਉਹ ਪਹੁੰਚ ਰਹੇ ਨੇ। ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜੰਮੂ ਕਸ਼ਮੀਰ ਦੀਆਂ ਸੰਗਤਾਂ ਦੇ ਵਿੱਚ ਬਹੁਤ ਇੱਕ ਸ਼ਰਧਾ, ਇੱਕ ਪਿਆਰ ਹੈ। ਡਿਠੇ ਸਭੇ ਥਾਮ ਨਹੀਂ ਤੁਧ ਜਿਹਿਆ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ। ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਘਰ ਦੇ ਨਾਲ ਇੰਨਾ ਅਥਾਹ ਪ੍ਰੇਮ ਜੰਮੂ ਕਸ਼ਮੀਰ ਦੀਆਂ ਸੰਗਤਾਂ ਦਾ ਹੈ। ਔਰ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਿਰਜੇ ਹੋਏ ਸ੍ਰੀ ਅਕਾਲ ਤਖਤ ਸਾਹਿਬ, ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਜੰਮੂ ਕਸ਼ਮੀਰ ਦੀਆਂ ਸੰਗਤਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਨੂੰ ਅਪਣਾ ਕੇ ਆਪਣਾ ਜੀਵਨ ਬਸਰ ਕਰ ਰਹੀਆਂ ਨੇ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਮੀਰੀ ਪੀਰੀ ਦੇ ਮਾਲਕ, ਉਸ ਅਸਥਾਨ ਤੋਂ ਜਿਹੜੇ ਆ ਜਥੇਦਾਰ ਸਾਹਿਬ ਆ ਰਹੇ ਆ। ਔਰ ਸਾਡੇ ਕੋਲ ਜਥੇਦਾਰ ਨਰਿੰਦਰ ਸਿੰਘ ਜੀ ਬਾੜਾ, ਜੋ ਸਾਬਕਾ ਪ੍ਰਧਾਨ ਸਾਹਿਬ ਦੇ ਓਐਸਡੀ ਔਰ ਸਮਾਜਿਕ ਧਾਰਮਿਕ ਗਤੀਵਿਧੀਆਂ ਤੁਸੀਂ ਇਹ ਜੁੜੇ ਹੋਏ ਜੇ ਜੰਮੂ ਕਸ਼ਮੀਰ ਦੀਆਂ ਸਾਰੀਆਂ ਸੰਗਤਾਂ ਬਾੜਾ ਜੀ ਦੇ ਨਾਲ। ਜਦੋਂ ਇਹ ਮਹਾਨ ਨਗਰ ਕੀਰਤਨ ਗਿਆ ਸੀਗਾ ਸ੍ਰੀ ਸਾਜ ਸਹਿਜ ਪਾਠ ਲਹਿਰ ਦੀ ਸਮਾਪਤੀ ਸਮੇਂ, ਉਸ ਵੇਲੇ ਪੜਾਅ ਜਿਹੜਾ ਸੀਗਾ ਇਹਨਾਂ ਦੇ ਗ੍ਰਹਿ ਬਾੜਾ ਵਿਖੇ ਹੀ ਕੀਤਾ ਸੀਗਾ। ਸੋ ਆਓ ਬਾੜਾ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਉਹ ਦੋ ਸ਼ਬਦ ਜਿਹੜੇ ਆ ਉਹ ਅੱਜ ਦੇ ਇਸ ਸਮਾਗਮ ਵਾਸਤੇ ਕਹਿਣ। ਦੀਨਪੁਰ ਸਾਹਿਬ ਸਾਡੇ ਚੀਫ ਸੈਕਟਰੀ ਹਰਿਆਣਾ ਪ੍ਰਬੰਧਕ ਕਮੇਟੀ ਤੋਂ ਵੀ ਆਏ ਨੇ, ਸਰਦਾਰ ਜਸਵਿੰਦਰ ਸਿੰਘ ਜੀ। ਮੈਂ ਬਾੜਾ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਅੱਜ ਉਚੇਚੇ ਤੌਰ ਤੇ ਪਹੁੰਚੇ ਨੇ, ਸਿੰਘ ਸਾਹਿਬ ਜੀ ਆ ਰਹੇ ਨੇ ਤੇ ਦੋ ਸ਼ਬਦ ਜਿਹੜੇ ਆ ਉਹ ਮੁਖਾਤਬ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਮਹਾਨ ਦਿਹਾੜਾ, ਮਾਘੀ ਦਾ ਦਿਨ ਹੈ। ਅੱਜ ਦੇ ਦਿਨ ਮੁਕਤਸਰ ਦੀ ਧਰਤੀ ਤੇ ਚਾਲੀ ਮੁਕਤਿਆਂ ਨੇ ਟੁੱਟੀ ਗੰਢੀ ਦਾ ਖਿਤਾਬ ਹਾਸਲ ਕੀਤਾ ਸੀ ਤੇ ਗੁਰੂ ਸਾਹਿਬ ਕੋਲੋਂ ਆਪਣੇ ਜਿਹੜੇ ਆ ਅਸ਼ੀਰਵਾਦਾਂ ਪ੍ਰਾਪਤ ਕੀਤੀਆਂ ਸਨ। ਬੜਾ ਵੱਡੀ ਕੁਰਬਾਨੀ ਦੇ ਕੇ ਉਹ ਉਹਨਾਂ ਨੇ ਜਿਹੜਾ ਆ ਇਹ ਦੁਬਾਰਾ ਗੁਰੂ ਸਾਹਿਬ ਦੇ ਪੁੱਤਰ ਬਣਨ ਦਾ ਮਾਣ ਹਾਸਲ ਕੀਤਾ ਸੀ। ਅੱਜ ਸਾਰੀਆਂ ਸੰਗਤਾਂ ਬੜੇ ਸ਼ਰਧਾ ਨਾਲ ਦਿਹਾੜਾ ਮਨਾ ਰਹੀਆਂ ਨੇ। ਇਧਰਲੇ ਪਾਸੇ ਅੱਜ ਜੰਮੂ ਕਸ਼ਮੀਰ ਦੀ ਧਰਤੀ ਤੇ ਸਤਿਕਾਰਯੋਗ ਪੰਥ ਦੀ ਸਰਵਉੱਚ ਸ਼ਖਸੀਅਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ, ਇਹ ਜਿਹੜੀਆਂ ਸੇਵਾਵਾਂ ਨੇ ਅਕਾਲ ਤਖਤ ਸਾਹਿਬ ਦੀਆਂ ਤੇ ਹਰਿਮੰਦਰ ਸਾਹਿਬ ਦੀਆਂ ਮੁੱਖ ਗ੍ਰੰਥੀ ਦੀਆਂ, ਇਹ ਸੇਵਾ ਨਿਭਾਉਣ ਲੈਣ ਤੋਂ ਪ੍ਰਾਪਤ ਕਰਨ ਤੋਂ ਬਾਅਦ ਪਹਿਲੀ ਵਾਰ ਇਸ ਧਰਤੀ ਤੇ ਆ ਰਹੇ ਨੇ ਜੰਮੂ ਕਸ਼ਮੀਰ ਵਿੱਚ, ਤੇ ਉਹਨਾਂ ਦੇ ਸਵਾਗਤ ਵਾਸਤੇ ਜੰਮੂ ਦੀਆਂ ਸੰਗਤਾਂ ਇੱਥੇ ਲਖਨਪੁਰ ਪਹੁੰਚੀਆਂ ਹੋਈਆਂ ਨੇ। ਮੈਂ ਵੇਖ ਕੇ ਮੈਨੂੰ ਬੜੀ ਖੁਸ਼ੀ ਹੋਈ ਆ, ਜਿੰਨੀ ਸ਼ਰਧਾ ਤੇ ਸਤਿਕਾਰ ਨਾਲ ਤੁਸੀਂ ਚਾਅ ਨਾਲ ਇੱਥੇ ਆਏ ਹੋ, ਮੈਨੂੰ ਤੁਹਾਡੇ ਚਰਨਾਂ ਵਿੱਚ ਵੀ ਸਿਰ ਝੁਕਾਉਣ ਨੂੰ ਜੀ ਕਰਦਾ ਕਿ ਇਹ ਸਿੱਖ ਦਾ ਧਰਮ ਜਿਸ ਤਰ੍ਹਾਂ ਸਿੱਖੀ ਵਾਸਤੇ ਚਾਹੀਦਾ, ਤੁਸੀਂ ਉਹ ਸਭ ਕੁਝ ਕਰ ਰਹੇ ਹੋ। ਤੁਹਾਡਾ ਮੈਂ ਆਪਣੇ ਵੱਲੋਂ, ਪੰਥ ਵੱਲੋਂ ਤੁਹਾਡਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਿੱਖ ਕੌਮ ਦੀ ਸਰਵਉੱਚ ਸ਼ਖਸੀਅਤ ਦੇ ਸਵਾਗਤ ਵਾਸਤੇ ਜਿਸ ਚਾਅ ਨਾਲ ਪਹੁੰਚੇ ਹੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਉਹਨਾਂ ਨੂੰ ਜੀ ਆਇਆਂ ਕਹਿਣ ਲਈ ਮੈਂ ਵੀ ਤੁਹਾਡੇ ਵਿੱਚ ਸ਼ਾਮਲ ਹੋਇਆ, ਮੈਨੂੰ ਇਹ ਖੁਸ਼ੀ ਪ੍ਰਾਪਤ ਹੋ ਰਹੀ ਹੈ। ਮੈਂ ਜੰਮੂ ਕਸ਼ਮੀਰ ਦੀਆਂ ਸੰਗਤਾਂ ਨੂੰ ਜਿਹੜਾ ਉਹਨਾਂ ਨੇ ਉਪਰਾਲਾ ਕੀਤਾ, ਸਤਿਕਾਰਯੋਗ ਮਹੰਤ ਮਨਜੀਤ ਸਿੰਘ ਜੀ ਮੁਖੀ ਡਗਿਆਨਾ ਆਸ਼ਰਮ, ਉਹਨਾਂ ਵੱਲੋਂ ਜਿਹੜਾ ਉਪਰਾਲੇ ਕੀਤੇ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਸਤਿਗੁਰੂ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਪੰਥ ਵਿੱਚ ਏਕਤਾ, ਇਤਫਾਕ ਤੇ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜਿੱਦਾਂ ਕਿ ਗੱਲਬਾਤ ਸਾਰੀ ਆਪਾਂ ਕਰਵਾਈ ਹੈ ਤੇ ਖਾਸ ਸੁਨੇਹੇ ਦੇ ਤੌਰ ਤੇ ਆਪਣੀ ਆਪਣੀ ਗੱਲਾਂ ਬਾਤਾਂ ਤੁਹਾਡੇ ਨਾਲ ਜ਼ਾਹਿਰ ਕੀਤੀਆਂ ਨੇ। ਹੋਰ ਵੀ ਸ਼ਖਸੀਅਤਾਂ ਨਾਲ ਗੱਲਬਾਤ ਕਰਵਾਵਾਂਗੇ ਜਿਹੜੇ ਉਚੇਚੇ ਤੌਰ ਤੇ ਸਾਡੇ ਵਿੱਚ ਪੁੱਜੇ ਹਨ ਇੱਥੇ ਕੋਰੀਡੋਰ ਦੇ ਉੱਤੇ, ਜਿਹੜੇ ਕਿ ਸਪੈਸ਼ਲ ਤੌਰ ਤੇ ਗਿਆਨੀ ਰਘਬੀਰ ਸਿੰਘ ਜੀ ਹੋਰਾਂ ਦਾ ਸਵਾਗਤ ਕਰਨ ਦੇ ਲਈ। ਜੀ ਆਇਆਂ ਨੂੰ ਕਰਦਾ। ਪਹਿਲੇ ਕਠੂਆ ਡਿਸਟ੍ਰਿਕਟ ਤੋਂ ਸਾਡੇ ਜਿਹੜੇ ਸਪੈਸ਼ਲੀ ਤੌਰ ਤੇ ਇੱਥੇ ਆਏ ਹਨ ਸਾਡੇ ਸਿੱਧੂ ਵੀਰ ਹੋਰੀ, ਤੇ ਉਹਨਾਂ ਨਾਲ ਗੱਲਬਾਤ ਕਰਵਾਵਾਂਗੇ ਅਤੇ ਸੁਖਦੇਵ ਸਿੰਘ ਜੀ ਜਿਹੜੇ ਕਿ ਕਾਰਕੁਨ ਹਨ, ਸੇਵਾਦਾਰ ਹਨ ਸਿਵਲ ਸੁਸਾਇਟੀ ਦੀਆਂ ਸੇਵਾ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਅੱਗੇ ਆ ਕੇ ਵੱਧ ਚੜ੍ਹ ਕੇ ਆਪਣੇ ਹਿੱਸੇਦਾਰੀ ਨਿਭਾਉਂਦੇ। ਜੀ ਆਇਆਂ ਨੂੰ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਵੇਖਦੇ ਹੋ ਅੱਜ?
ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਸੁਖਦੇਵ ਸਿੰਘ ਜੀ ਨਾਲ ਅਸੀਂ ਤੁਹਾਡੀ ਗੱਲ ਕਰਵਾਉਣ ਜਾ ਰਹੇ ਹਾਂ।
ਅੱਜ ਅਸੀਂ ਸਾਰੇ ਬੜਾ ਖੁਸ਼ੀ ਦਾ ਪਲ ਹੈ ਕਿ ਸਾਡੇ ਜਥੇਦਾਰ ਸਾਹਿਬ ਅਕਾਲ ਤਖਤ ਦੇ, ਉਹ ਸਾਡੇ ਕਠੂਆ ਡਿਸਟ੍ਰਿਕਟ ਤੋਂ ਹੋ ਕੇ ਜਾ ਰਹੇ ਹਨ ਤੇ ਸਾਡਾ ਇੱਕ ਕਠੂਆ ਦੀ ਸੰਗਤ ਤਰਫੋਂ ਅਸੀਂ ਉਹਨਾਂ ਦਾ welcome ਕਰਨ ਵਾਸਤੇ ਸਾਡੀ ਸਾਰੀ ਟੀਮ ਇੱਥੇ ਆਈ ਦੀ ਹੈ, ਕਿਉਂਕਿ ਉਹ ਸਾਡੇ ਸਰਵੋਪਰੀ ਹਨ, ਸਾਡੇ ਸ- ਅਕਾਲ ਤਖਤ ਦੇ ਜਥੇਦਾਰ ਨੇ। ਸਾਡਾ ਫਰਜ਼ ਬਣਦਾ ਕਿ ਅਗਰ ਸਾਡੇ ਇਲਾਕੇ ਤੇ ਆਉਣ, ਉਹ ਪਹਿਲੀ ਵਾਰ ਆ ਰਹੇ ਨੇ ਸਾਡੇ ਕਠੂਆ ਡਿਸਟ੍ਰਿਕਟ ਤੇ, ਤੇ ਉਹਨਾਂ ਦਾ ਸਵਾਗਤ ਵਾਸਤੇ ਅਸੀਂ ਸਾਰੇ ਇੱਥੇ ਆਏ ਦੇ ਹਾਂ ਤੇ ਬਸ ਉਹਨਾਂ ਦਾ ਆਸ਼ੀਰਵਾਦ ਇਸ ਤਰ੍ਹਾਂ ਸਾਡੇ ਉੱਪਰ ਬਣਿਆ ਰਹੇ ਤੇ ਬਸ ਇਹੋ ਅਰਜ਼ ਹੈ ਸਾਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਅਤੇ ਸਪੈਸ਼ਲੀ ਤੌਰ ਤੇ ਅ, ਜਥੇਦਾਰ ਸਾਹਿਬ ਦੀ ਜਿਹੜੀ ਗੱਡੀ ਹੈ, ਤੁਸੀਂ ਸਾਇਰਨ ਦੀ ਆਵਾਜ਼ ਜਿਹੜੀ ਵੇਖ ਰਹੇ ਹੋ, ਸਾਇਰਨ ਦੀ ਆਵਾਜ਼ ਤੁਸੀਂ ਵੇਖ ਰਹੇ ਹੋ। ਹੁਣ ਜਥੇਦਾਰ ਸਾਹਿਬ ਹੋਰਾਂ ਦੀ ਜਿਹੜੇ ਪੁੱਜ ਚੁੱਕੇ ਹਨ, ਗੱਲਬਾਤ ਵੀ ਕਰਾਂਗੇ, ਕਿਉਂਕਿ ਇੱਕ ਇਹੋ ਜਿਹੇ ਪਲ ਹੁੰਦੇ ਹਨ ਜਿਹਦੇ ਵਿੱਚ ਆਪਾਂ ਜਿੰਨੀ ਵੀ ਸੰਗਤ ਸਾਡੇ ਨਾਲ ਜੁੜੀ ਹੁੰਦੀ ਹੈ, ਕਿਤੇ ਨਾ ਕਿਤੇ ਆ ਕੇ ਆਪਾਂ ਸਾਰੇ ਵਿਜ਼ੂਅਲਾਈਜ਼ ਜਾਂਦੇ ਹਾਂ। ਤੁਸੀਂ ਵੇਖ ਰਹੇ ਹੋ, ਜਥੇਦਾਰ ਸਾਹਿਬ ਇਸ ਵੇਲੇ ਪੁੱਜ ਚੁੱਕੇ ਹਨ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਜਿਹੜੇ ਪੁੱਜ ਚੁੱਕੇ ਹਨ ਸਾਡੇ ਵਿੱਚ, ਤੁਸੀਂ ਵੇਖ ਸਕਦੇ ਹੋ ਹਲੇ ਸਿੱਧੀਆਂ ਤਸਵੀਰਾਂ ਕੋਰੀਡੋਰ ਤੋਂ ਜਿਹੜੀਆਂ ਰਿਸੀਵਿੰਗ ਕਰਦੇ ਹੋਏ ਜਿੰਨੇ ਵੀ ਪਤਵੰਤੇ ਸੱਜਣ ਇੱਥੇ ਆਏ ਸੀ ਕਿ ਤੁਸੀਂ ਦੇਖ ਰਹੇ ਹੋ ਲਾਈਵ ਜੈਕਾਰਿਆਂ ਦੇ ਰਾਹੀਂ ਉਹਨਾਂ ਦਾ ਸਵਾਗਤ ਕੀਤਾ ਗਿਆ ਹੈ ਕੋਰੀਡੋਰ ਦੇ ਉੱਤੇ ਤੇ ਸੰਗਤਾਂ ਦਾ ਠਾਠਾਂ ਮਾਰਦਾ ਹੋਇਆ ਇਕੱਠ ਇਸ ਆਪਾਂ ਵੇਖ ਸਕਦੇ ਹਾਂ ਇਸ ਵੇਲੇ ਜਿਹੜੀ ਸਿੱਧੀਆਂ ਤਸਵੀਰਾਂ ਕੋਰੀਡੋਰ ਤੋਂ।
ਜੰਮੂ ਕਸ਼ਮੀਰ ਦੀ ਧਰਤੀ ਤੇ ਪਹਿਲੀ ਵਾਰ ਸਾਡੇ ਵਾਸਤੇ ਬਹੁਤ ਵੱਡੀ ਮਾਣ ਦੀ ਗੱਲ ਹੈ ਕਿ ਇਹਨਾਂ ਸੇਵਾਵਾਂ ਨੂੰ ਪ੍ਰਾਪਤ ਕਰਨ ਤੋਂ ਬਾਅਦ ਸਿੰਘ ਸਾਹਿਬ ਜੀ ਪਹਿਲੀ ਵਾਰ ਜੰਮੂ ਕਸ਼ਮੀਰ ਦੀ ਧਰਤੀ ਤੇ ਆ ਰਹੇ ਹਨ। ਸਾਰਾ ਜੰਮੂ ਕਸ਼ਮੀਰ ਦੀਆਂ ਸੰਗਤਾਂ ਦੇ ਮਨਾਂ 'ਚ ਚਾਅ ਹੈ। ਬਹੁਤ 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 ਧੰਨਵਾਦ ਕਰਦੇ ਹਾਂ ਅਸੀਂ। ਸਿੰਘ ਸਾਹਿਬ ਦੇ ਨਾਲ ਆਏ ਸਾਡੇ ਪਤਵੰਤੇ ਸਰਦਾਰ ਪ੍ਰਤਾਪ ਸਿੰਘ ਜੀ, ਜੋ ਮੁੱਖ ਸਕੱਤਰ ਹਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਤੇ ਸਰਦਾਰ ਬਲਵਿੰਦਰ ਸਿੰਘ ਜੀ ਕਾਹਲਵਾਂ ਸਾਹਿਬ, ਜੋ ਧਰਮ ਪ੍ਰਚਾਰ ਕਮੇਟੀ ਦੇ ਮੁੱਖ ਸਕੱਤਰ ਹਨ, ਉਹ ਵੀ ਪਹੁੰਚੇ ਹਨ। ਨਾਲ ਸਰਦਾਰ ਕਾਬਲ ਸਿੰਘ ਜੀ, ਨਾਲ ਉਹਨਾਂ ਦੇ ਭਗਵਾਨ ਸਿੰਘ ਜੀ ਜਿਹੜੇ ਪਤਵੰਤੇ ਆਏ ਹਨ, ਜੀ ਆਇਆਂ ਨੂੰ ਕਹਿੰਦੇ ਹਾਂ ਜੀ। ਇੰਚਾਰਜ ਸਿੱਖ ਮਿਸ਼ਨ ਜੰਮੂ ਕਸ਼ਮੀਰ ਭਾਈ ਸਾਹਿਬ ਭਾਈ ਹਰਪਿੰਦਰ ਸਿੰਘ ਜੀ ਵੀ ਪਹੁੰਚੇ ਹਨ। ਥੋੜਾ ਜਿਹਾ ਜਗ੍ਹਾ ਦੇ ਦਿਓ ਜੀ। ਬੋਲੇ ਸੋ ਨਿਹਾਲ। ਥੋੜਾ ਜਿਹਾ ਇੱਕ ਫੋਟੋ ਖੁੱਲ ਕੇ ਕਰਾ ਲਓ ਜੀ।
ਖੁੱਲ ਕੇ ਕਰਾਓ।
ਨਹੀਂ, ਆਓ ਆਓ ਨਾਲ ਨਾਲ।
ਜੀ, ਲੈ ਜਾਓ, ਲੈ ਜਾਓ, ਕਰੋ ਗੱਲ।
ਜਿੱਦਾਂ ਵੇਖ ਰਹੇ ਹਾਂ ਕਿ ਲਾਈਵ ਤਸਵੀਰਾਂ ਕੋਰੀਡੋਰ ਤੇ ਇਸ ਵੇਲੇ ਲਖਨਪੁਰ ਆਪਾਂ ਪਹੁੰਚ ਚੁੱਕੇ ਹਾਂ ਤੇ ਗਿਆਨੀ ਰਘਬੀਰ ਸਿੰਘ ਜੀ ਜਿਹੜੇ ਪਹੁੰਚ ਚੁੱਕੇ ਹਨ, ਪਹੁੰਚ ਚੁੱਕੇ ਹਨ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਸਰਦਾਰ ਰਘਬੀਰ ਸਿੰਘ ਜੀ ਜੰਮੂ ਕਸ਼ਮੀਰ ਦੀ ਧਰਤੀ ਤੇ ਪਹਿਲੀ ਵਾਰ ਪਹੁੰਚੇ ਹਨ।
ਸਪੈਸ਼ਲ ਤੌਰ ਤੇ ਗੱਲਬਾਤ ਆਪਾਂ ਕਰਾਂਗੇ।
ਆਓ ਤੁਹਾਡੀ ਗੱਲ ਇਹਨਾਂ ਨਾਲ ਅਸੀਂ ਕਰਵਾਉਂਦੇ ਹਾਂ। ਸੰਗਤ ਜੀ, ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਪਹਿਲੇ ਸਮੁੱਚੀ ਤ- ਸੰਗਤ ਜਿਹੜੀ ਜੰਮੂ ਕਸ਼ਮੀਰ ਦੀ, ਆਪਾਂ ਸਾਰੇ ਸਾਂਝੇ ਤੌਰ ਤੇ ਆਪ ਜੀ ਦਾ ਜੰਮੂ ਕਸ਼ਮੀਰ ਦੀ ਧਰਤੀ ਤੇ ਜੀ ਆਇਆਂ ਨੂੰ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਸਮੁੱਚੀ ਸੰਗਤ ਅਤੇ ਸਮੁੱਚਾ ਮੀਡੀਆ ਜਗਤ ਦੇ ਰਾਹੀਂ ਸਾਰੀ ਸੰਗਤ ਆਪ ਜੀ ਨੂੰ ਲਾਈਵ ਸੁਣ ਰਹੀ ਹੈ। ਮੈਂ ਚਾਹਾਂਗਾ ਕਿ ਸਾਰੀ ਸਮੁੱਚੀ ਸੰਗਤ ਨੂੰ ਸੰਦੇਸ਼ ਆਪ ਜੀ ਅਹ, ਦਿਓ ਨਾਲ ਸਾਰੀ ਸੰਗਤ ਨੂੰ ਜੀ ਆਇਆਂ ਨੂੰ ਕਰਦਾ ਤੁਹਾਨੂੰ ਸਾਰਿਆਂ ਦੀ ਤਰਫ ਤੋਂ। ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੰਮੂ ਕਸ਼ਮੀਰ ਦੀ ਧਰਤੀ ਤੇ ਦਾਸ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਔਰ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਦੀ ਸੇਵਾ ਸੰਭਾਲਣ ਤੋਂ ਬਾਅਦ ਪਹਿਲੀ ਵਾਰ ਇਸ ਧਰਤੀ ਤੇ ਆਉਣ ਦਾ ਅਵਸਰ ਜਿਹੜਾ ਹੈ, ਉਹ ਪ੍ਰਮਾਤਮਾ ਨੇ ਬਖਸ਼ਿਸ਼ ਕੀਤਾ ਹੈ। ਔਰ ਅ, ਜੰਮੂ ਕਸ਼ਮੀਰ ਦੀ ਧਰਤੀ ਤੇ ਬਹੁਤ ਵੱਡੀ ਗਿਣਤੀ ਸੰਗਤ ਨੇ ਪਹੁੰਚ ਕਰਕੇ ਜੀ ਆਇਆਂ ਇੱਥੇ ਦਾਸ ਨੂੰ ਕਿਹਾ ਹੈ। ਉੱਥੇ ਇਹ ਸਤਿਕਾਰਯੋਗ ਸਰਦਾਰ ਪ੍ਰਤਾਪ ਸਿੰਘ ਜੀ, ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਰਦਾਰ ਬਲਵਿੰਦਰ ਸਿੰਘ ਜੀ ਕਾਹਲਵਾਂ, ਸਕੱਤਰ ਧਰਮ ਪ੍ਰਚਾਰ ਕਮੇਟੀ, ਸਰਦਾਰ ਕਾਬਲ ਸਿੰਘ ਜੀ ਜੋ ਇੰਚਾਰਜ ਨੇ, ਅ, ਕੀਰਤਨੀ ਸਿੰਘਾਂ ਦੇ ਇੰਚਾਰਜ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ, ਉਹਨਾਂ ਨੂੰ ਬ- ਜੀਓ ਆਇਆਂ ਕਿਹਾ ਗਿਆ ਹੈ। ਔਰ ਮੈਂ ਸਮੁੱਚੀਆਂ ਗੁਰਸਿੱਖ ਸੰਗਤਾਂ ਦਾ, ਜੰਮੂ ਕਸ਼ਮੀਰ ਦੀਆਂ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੇਵਾਦਾਰ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸੇਵਾਦਾਰ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਸਾਹਿਬਾਨਾਂ ਦਾ ਇਸ ਧਰਤੀ ਤੇ ਸਵਾਗਤ ਕੀਤਾ ਹੈ। ਸਤਿਗੁਰੂ ਮਿਹਰ ਕਰਨ, ਅ, ਗੁਰਸਿੱਖਾਂ ਦੇ ਵਿੱਚ ਅ, ਜਿਹੜੀ ਆਪਸੀ ਅ, ਭਾਈਚਾਰਕ ਸਾਂਝ ਹੈ, ਪਿਆਰ ਹੈ, ਧਾਰਮਿਕ ਸਾਂਝ ਹੈ, ਸਮਾਜਿਕ ਸਾਂਝ ਹੈ, ਉਹ ਸਤਿਗੁਰੂ ਮਿਹਰ ਕਰਨ ਔਰ ਹਮੇਸ਼ਾ ਸਾਡਾ ਇਹ ਪਿਆਰ ਸਤਿਕਾਰ ਇੱਕ ਦੂਜੇ ਪ੍ਰਤੀ ਬਣਿਆ ਰਹੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ। ਤੁਸੀਂ ਵੇਖ ਰਹੇ ਹੋ ਸਿੱਧੀਆਂ ਤਸਵੀਰਾਂ ਸਾਡੇ ਰਾਹੀਂ ਅ, ਗਿਆਨੀ ਰਘਬੀਰ ਸਿੰਘ ਜੀ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹਨ ਅਤੇ ਹੈੱਡ ਗ੍ਰੰਥੀ ਵੀ ਹੈਗੇ ਨੇ, ਜੋ ਸੇਵਾ ਨਿਭਾ ਰਹੇ ਨੇ। ਆਪਣੀਆਂ ਸਿੱਧੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਠਾਠਾ ਮਾਰਦਾ ਹੋਇਆ ਜਿਹੜਾ ਇਕੱਠ ਸਾਡੇ ਨੌਜਵਾਨ ਵੀਰਾਂ ਦਾ, ਜਿਹੜੇ ਕਿ ਪ੍ਰਬੰਧਕ ਵੀ ਹੈਗੇ ਨੇ ਕਈ ਅਤੇ ਕਮੇਟੀਆਂ ਦੇ ਵੀ ਤਾਲੁਕ ਰੱਖਦੇ ਨੇ, ਉਹ ਵੀ ਸਪੈਸ਼ਲ ਤੌਰ ਤੇ ਅੱਜ ਇੱਥੇ ਪੁੱਜੇ ਸਨ ਤੇ ਕਾਫੀ ਕਮੇਟੀਆਂ ਨੇ ਵੀ ਇੱਥੇ ਪੁੱਜ ਕੇ ਸ਼ਮੂਲੀਅਤ ਕੀਤੀ ਹੈ ਤਾਂ ਕਿ ਉਹਨਾਂ ਨੂੰ ਰਿਸੀਵਿੰਗ ਦੇ ਤੌਰ ਤੇ ਅਦਬ ਸਤਿਕਾਰ ਭੇਟਾ ਕੀਤੀ ਜਾਏ, ਕਿਉਂਕਿ ਅ, ਸਰਮੌਰ ਸੰਸਥਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਸਾਡੇ ਪੂਰੀ ਸਿੱਖ ਕਮਿਊਨਿਟੀ ਦੀ, ਜਿੱਥੇ ਉਹਨਾਂ ਨੇ ਅੱਜ ਅ, ਜੰਮੂ ਵਿਖੇ ਜਾਣਾ ਹੈ। ਤੇ ਤੁਸੀਂ ਮੌਸਮ ਦੇਖ ਸਕਦੇ ਹੋ, ਇਸ ਵੇਲੇ ਕੜਾਕੇ ਦੀ ਠੰਡ ਪੈ ਰਹੀ ਹੈ ਔਰ ਧੁੰਦ ਦੇ ਵਿੱਚ, ਔਰ ਅੱਜ ਸਾਰੀ ਸੰਗਤ ਉਹਨਾਂ ਨੂੰ ਰਿਸੀਵਿੰਗ ਕਰਨ ਦੇ ਲਈ ਆਈ ਸੀ ਤੇ ਸਾਰੀ ਗੱਲਬਾਤ ਆਪਾਂ ਲਾਈਵ ਤੁਹਾਡੇ ਨਾਲ ਸੰਦ- ਅ, ਦੱਸੀ ਹੈਗੀ ਹੈ ਕਿ ਉਹਨਾਂ ਨੇ ਕਿੱਦਾਂ ਸੰਬੋਧਨ ਕੀਤਾ ਸਾਰੀ ਕਮਿਊਨਿਟੀ, ਸਾਰੇ ਸਿੱਖ ਸਮਾਜ ਨੂੰ ਜੰਮੂ ਕਸ਼ਮੀਰ ਵਿਖੇ। ਤੇ ਤੁਸੀਂ ਸਿੱਧੀਆਂ ਤਸਵੀਰਾਂ ਵੇਖ ਰਹੇ ਹੋ ਜਿਹੜਾ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ, ਜਿਨ੍ਹਾਂ ਨੇ ਹੁਣ ਜੰਮੂ ਵਿਖੇ ਪੁੱਜਣਾ ਹੈ ਔਰ ਤਕਰੀਬਨ ਇਹ ਜਿੰਨਾ ਵੀ ਸੰਗਤਾਂ ਦਾ ਤੁਸੀਂ ਇਕੱਠ ਦੇਖ ਰਹੇ ਹੋ, ਇਹ ਆਪ ਆਪਣੇ ਆਪ ਦੇ ਵਿੱਚ ਹੀ ਇਸ ਚੀਜ਼ ਨੂੰ ਦਰਸਾ ਰਿਹਾ ਹੈ ਕਿ ਰਿਸੀਵਿੰਗ ਦੇ ਤੌਰ ਤੇ ਕਿੱਦਾਂ ਅੱਜ ਅਦਬ ਸਤਿਕਾਰ ਦੇ ਰਾਹੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੂੰ ਅੱਜ ਇੱਥੋਂ ਰਵਾ ਲੈਣ ਦੇ ਲਈ ਅੱਜ ਪੂਰੀ ਸੰਗਤਾਂ ਇਕੱਤਰਿਤ ਹੋਈਆਂ ਨੇ। ਸਿੱਧੀਆਂ ਤਸਵੀਰਾਂ ਲਖਨਪੁਰ ਕੋਰੀਡੋਰ ਤੇ ਆਪ ਜੀ ਵੇਖ ਰਹੇ ਹੋ।
ਇਹ ਖੂਬਸੂਰਤ ਤਸਵੀਰਾਂ ਆਪ ਜੀ ਕੋਰੀਡੋਰ ਤੋਂ ਦੇਖ ਰਹੇ ਹੋ ਕਿ ਜਿੱਦਾਂ ਆਪਾਂ ਜਾਣਦੇ ਹਾਂ ਕਿ ਧੁੰਦ ਦੇ ਨਾਲ ਠੰਡ ਦਾ ਮੌਸਮ ਵੀ ਹੈ ਤੇ ਫਿਰ ਵੀ ਸੰਗਤਾਂ ਦੇ ਵਿੱਚ ਕੋਈ ਘਾਟ ਨਹੀਂ ਹੈ। ਸੰਗਤਾਂ ਦਾ ਠਾਠਾ ਮਾਰਦਾ ਹੋਇਆ ਇਕੱਠ ਜਿੱਥੇ ਇਕੱਤਰਿਤ ਹੋਇਆ ਸੀ। ਗਿਆਨੀ ਰਘਬੀਰ ਜੀ ਸਿੰਘ ਜੀ, ਜਿਹੜੇ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਹਨ ਅਤੇ ਹੈੱਡ ਗ੍ਰੰਥੀ ਦੇ ਤੌਰ ਤੇ ਵੀ ਆਪਣੀ ਆਪਣੀ ਸੇਵਾਵਾਂ ਨਿਭਾ ਰਹੇ ਨੇ। ਆਪਾਂ ਫਿਰ ਤੋਂ ਤੁਹਾਡੇ ਨਾਲ ਲਾਈਵ ਜੁੜਾਂਗੇ ਜੰਮੂ ਵਿਖੇ, ਜਦੋਂ ਇਹਨਾਂ ਨੇ ਪ੍ਰੋਗਰਾਮ ਦੇ ਵਿੱਚ ਪੁੱਜ ਕੇ ਸ਼ਮੂਲੀਅਤ ਕਰਨੀ ਅਤੇ ਸੰਬੋਧਨ ਕਰਨਾ ਸਾਰੀ ਜੰਮੂ ਕਸ਼ਮੀਰ ਦੀ ਸਿੱਖ ਸੰਗਤ ਨੂੰ। ਇੰਨਾ ਹੀ ਕਹਿੰਦਾ ਹੋਇਆ ਲਖਨਪੁਰ ਕੋਰੀਡੋਰ ਤੋਂ ਆਪ ਜੀ ਤੋਂ ਅਲਵਿਦਾ ਮੰਗਦਾ। ਦਿਓ ਅਸੀਸਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।